ਦਿਓ ਨਾ।
ਉਹ ਕੋਈ ਨਹੀਂ ਅੰਜੂ, ਜਿਹੋ ਜੀ ਤੂੰ ਧੀ ਤੇ ਉਹੋ ਜੀ ਇਹ।
ਤੇ ਬਸ ਫਿਰ।
ਤੇ ਮੇਰੇ ਕਰਮਾਂ 'ਚ ਪੁੱਤ ਜੇ ਦੇਣਾ ਹੈ ਨਾ ਲਿਖਿਆ ਤੇ ਦੇਣਾ ਹੀ ਦੇਣਾ, ਕੋਈ ਗੱਲ ਨਹੀਂ।
ਤੁਸੀਂ ਦਿੰਦੇ ਰਹੋ, ਸਾਨੂੰ ਆਪਣਿਆਂ ਨੂੰ ਦੇਣ ਦਿਓ ਫਿਰ।
ਬਿਲਕੁਲ।
ਕਰੋ ਫਿਰ ਤਿਆਰੀਆਂ, ਠੀਕ ਹੈ?
ਚੱਲ ਠੀਕ ਹੈ ਜੇ ਤੁਸੀਂ
ਟੈਨਸ਼ਨ ਫ੍ਰੀ ਹੋ ਜਾਓ, ਮੈਂ ਜੋ ਕਿਹਾ ਨਾ ਮੈਂ ਉਹ ਪੂਰਾ ਕਰਾਂਗੀ, ਠੀਕ ਹੈ?
ਚਲੋ।
ਮੈਂ ਵੀ 51,000 ਦਾ ਹੀ ਸਿਹਰਾ ਪਾਵਾਂਗੀ।
ਹਾਂ, ਮੈਨੂੰ ਮੇਰੇ ਧੀਆਂ ਦੇ ਹੁੰਦਿਆਂ ਕਾਹਦੀ ਟੈਨਸ਼ਨ।
ਬਸ ਠੀਕ ਹੈ। ਕੋਈ ਬੈਠੋ ਸੱਚ, ਮੈਂ ਨਾ ਸੂਟ ਮੰਮੀ ਕੱਢ ਲਵਾਂ ਜਿਹੜਾ ਤੁਸੀਂ ਉਸ ਦਿਨ ਲਿਆਏ ਸੀ, ਸਹੀ ਨਹੀਂ ਸੀ। ਕਿਉਂ ਫਿਰ ਮੰਨਦੀ ਆ ਨਾ ਤੇਰੀ ਧੀ ਆ।
ਮੈਂ ਆਪਣੀ ਧੀ ਨੂੰ ਮੰਨਦੀ ਆ ਕਿ
ਕਿੰਨਾ ਟੋਪਸ ਪਾ ਦੇ, ਚੈਨੀ ਪਾ ਦੇ, ਕੱਪੜੇ ਦੇ ਦੇ, ਅੱਜ ਬੈੱਡ ਦੇ ਦੇ, ਅਲਮਾਰੀ ਦੇ ਦੇ। ਕਢਾ ਲਿਆ ਨਾ ਇੱਕੋ ਵਾਰ ਚ ਹੀ ਸਾਰਾ ਕੁਝ ਮੈਂ।
ਇਹ ਸਕੀਮਾਂ ਮੇਰੀ ਧੀ ਦੀਆਂ
ਘੱਟੋ ਘੱਟ 3 ਲੱਖ ਦਾ ਸੈੱਟ ਤੇ ਨਾਲ ਕੜਾ ਪਾਏਗੀ।
ਹਾਏ ਹਾਏ ਅੰਜੂ, ਤੂੰ ਵੀ ਲੱਖ ਦਾ?
ਚੁੱਪ ਕਰ ਜਾ। ਉਹ ਚੁੱਪ।